ਲਓ ਜੀ, ਚੰਡੋਲ ਦੀ ਤਿਆਰੀ ਆ ਚੱਲਣ ਦੀ ਤੇ ਬਸ ਚੱਲ ਰਿਹਾ। ਤੇ ਬਾਈ ਲਾਹ ਰਿਹਾ, ਜਿਹੜੇ ਬੰਦਾ ਬੈਠ ਕੇ ਉਹਨਾਂ ਨੂੰ ਲਾਹ ਰਿਹਾ, ਜਿਵੇਂ ਲੱਗਦਾ ਹੁਣ ਅੱਗੇ ਚਲਾਊਗਾ। ਜੇ ਚੱਲ ਪਿਆ ਤੁਹਾਨੂੰ ਦਿਖਾਉਣੇ ਆ। ਗਾਣੇ ਤੁਸੀਂ ਸੁਣ ਸਕਦੇ ਹੋ, ਗਾਣੇ ਚੱਲਦੇ ਆ ਨਾਲ ਦੀ ਨਾਲ ਨਾ। ਲਓ ਜੀ, ਤੇ ਆਹ ਕੁਝ ਐਵੇਂ ਦੀ ਨਾ ਰੇਲ ਗੱਡੀ ਲਾ ਲਓ ਬਣਾਈ ਹੋਈ ਹੈ ਜਿਵੇਂ। ਤੇ ਆਹ ਆ ਗਿਆ ਇੱਧਰ, ਜਿਵੇਂ ਇੱਧਰ ਬ੍ਰਾਂਡ ਦੇ ਆ ਗਏ ਨਾ, ਐਡੀਡਾਸ ਆ ਗਿਆ, ਹੋਰ ਆ ਗਏ, ਐਵੇਂ ਚੀਜ਼ ਬਣਾ ਕੇ ਜਿਹੜੀ ਇੱਥੇ ਦਿਖਾਈ ਗਈ ਆ। ਲਓ ਜੀ, ਇਹ ਸਾਰਾ ਹਨਾ, ਤੇ ਇਸ ਬਾਰੇ ਨਵਾਂ, ਇਹ ਚੀਜ਼ ਬਾਰੇ ਨਵੀਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਪਟਿਆਲੇ, ਤੇ ਸ਼ਹਿਰ ਪਟਿਆਲੇ ਲੱਗਿਆ ਹੋਇਆ ਕਾਰਨੀਵਲ ਮੇਲਾ। ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ ਤੇ ਚੱਲਦੇ ਹਾਂ ਕਿੰਨੀ ਜਿਹੜੀ ਟਿਕਟ ਆ, ਕਿਵੇਂ ਦਾ ਸਾਰਾ ਮੇਲਾ ਤੁਹਾਨੂੰ ਅੱਜ ਦੀ ਵੀਡੀਓ ਦਿਖਾਵਾਂਗੇ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਨਾ, ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਆਪਾਂ ਸ਼ਹਿਰ ਪਟਿਆਲੇ ਦਾ ਅੱਜ ਮੇਲਾ, ਤੇ ਆਜੋ ਚੱਲਦੇ ਹਾਂ। ਇਹ ਮੇਲੇ ਦੀ ਟਿਕਟ ਆ ਜਿਹੜੀ 40 ਰੁਪਏ ਪਰ ਪਰਸਨ, ਇੱਕ ਬੰਦੇ ਦੀ 40 ਰੁਪਏ। ਆਪਾਂ ਟਿਕਟ ਲੈ ਲਈ ਤੇ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਪਟਿਆਲੇ ਦਾ ਅੱਜ ਆਪਾਂ ਕਾਰਨੀਵਲ ਮੇਲਾ। ਤੇ ਇੱਥੇ ਆਪਾਂ ਟਿਕਟ ਚੈੱਕ ਕਰਾ ਕੇ ਨਾ ਸਾਰਾ ਤੁਹਾਨੂੰ ਆਪਾਂ ਮੇਲਾ ਦਿਖਾਵਾਂਗੇ। ਤੇ ਬਾਕੀ ਅੰਦਰੋਂ ਕਿਵੇਂ ਦਾ ਸਾਰਾ ਵਿਊ ਤੁਹਾਨੂੰ ਸਾਰਾ ਆਪਾਂ ਮੇਲੇ ਦਾ ਉਹ ਦਿਖਾਵਾਂਗੇ। ਤੇ ਇਹ ਮੇਲੇ ਜਿਹੜੀ ਡੇਟ ਆ ਉਹ ਇੱਥੇ ਲਿਖ ਕੇ ਦੱਸਿਆ ਗਿਆ ਕਿ 4 ਜੂਨ ਤੋਂ ਲੈ ਕੇ 29 ਜੂਨ ਤੱਕ ਇਹ ਮੇਲਾ ਪਟਿਆਲਾ ਸਮਰ ਕਾਰਨੀਵਲ, ਤੇ 4 ਜੂਨ ਤੋਂ ਲੈ ਕੇ 29 ਜੂਨ 2025। ਟਾਈਮਿੰਗ ਇਹਦੀ ਹੈਗੀ ਆ 4 ਵਜੇ ਤੋਂ ਲੈ ਕੇ 10 ਵਜੇ ਤੱਕ। ਤੇ ਆਤਮਾ ਰਾਮ ਕੁਮਾਰ ਸਾਹਿਬ ਸਕੂਲ ਗਰਾਊਂਡ, ਰਾਜਪੁਰਾ ਰੋਡ, ਪਟਿਆਲਾ। ਠੀਕ ਆ ਜੀ, ਇਹ ਸਾਰਾ ਇਹਦਾ ਐਡਰੈਸ ਰਹਿ ਜਾਂਦਾ ਮੇਲੇ ਦਾ। ਤੇ ਇੱਧਰ ਵੀ ਕੁਝ ਬਣਾਇਆ ਗਿਆ ਨਾ ਆਊਟਲੈਟ, ਤੁਸੀਂ ਦੇਖ ਸਕਦੇ ਹੋ। ਇਸ ਵਾਰ ਮੇਲੇ ਵਿੱਚ ਕੁਝ ਵੱਖਰਾ ਕਰਿਆ ਗਿਆ ਨਾ, ਤੇ ਇਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਇੱਧਰ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਇਹ ਕਾਰਨੀਵਲ, ਤੇ ਜਿਵੇਂ ਚੰਡੋਲ ਹੋ ਗਏ, ਝੂਲੇ ਹੋ ਗਏ ਨਾ, ਤੇ ਜਿਵੇਂ ਸੈਲਫੀ ਪੁਆਇੰਟ ਬਹੁਤ ਬਣੇ ਹੋਏ ਨੇ ਆ, ਜਿਵੇਂ ਸੈਲਫੀ ਪੁਆਇੰਟ ਬਣੇ ਹੋਏ ਨੇ ਇੱਥੇ ਨਾ ਬਹੁਤ ਸੋਹਣੇ ਸੋਹਣੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਬਾਕੀ ਕੁਝ ਸਟਾਲ ਵਗੈਰਾ ਵੀ ਲੱਗੇ ਹੋਏ ਤੁਹਾਨੂੰ, ਉਹ ਵੀ ਆਪਾਂ ਦਿਖਾਵਾਂਗੇ ਸਾਰੀਆਂ। ਤੇ ਆਹ ਤੁਸੀਂ ਇੱਕ ਵਿਊ ਦੇਖ ਸਕਦੇ ਹੋ ਨਾ, ਫੋਟੋਆਂ ਖਿੱਚਣ ਵਾਸਤੇ ਕਿੰਨੀ ਸੋਹਣੀ ਜਿਹੜੀ ਉਹ ਮਤਲਬ ਕਿ ਵਿਊ ਆ ਰਿਹਾ, ਕਿੰਨਾ ਸੋਹਣਾ ਆ ਰਿਹਾ ਨਾ। ਬਾਕੀ ਤੁਹਾਨੂੰ ਆਪਾਂ ਚੰਡੋਲ ਉਧਰੋਂ ਹੈ ਨਾ, ਕਿਸ਼ਤੀਆਂ ਸਾਰੇ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਇਦਾਂ ਦੇ ਕਾਰਪੇਟ ਤੁਹਾਨੂੰ ਇੱਥੋਂ ਮਿਲ ਜਾਣਗੇ ਹੈ ਨਾ, ਐਵੇਂ ਦੀਆਂ ਬਹੁਤ ਸਾਰੀਆਂ ਮਤਲਬ ਕਿ ਸਟਾਲਾਂ ਲਾਈਆਂ ਹੋਈਆਂ ਨੇ ਇਹਨਾਂ ਦੀਆਂ ਹੈ ਨਾ, ਜਿਵੇਂ ਆਹ ਕਾਰਪੇਟ ਪਏ ਨੇ ਸਾਰੇ। ਲਓ ਵੀ, ਤੇ ਆਹ ਦੇਖੋ ਨਾ, ਆਹ welcome ਹੋ ਗਿਆ ਜਿਵੇਂ। ਲਓ ਜੀ, ਬਾਕੀ ਆਹ ਦੇਖੋ ਇਦਾਂ ਨਾ ਗੋਲ ਵੀ ਮਿਲ ਜੂਗਾ ਜਿਵੇਂ। ਲਓ ਵੀ, ਇਹ ਵਾਲਾ ਕਿਆ ਪ੍ਰਾਈਸ ਹੈ ਭਈਆ ਇਸਕਾ?
ये वाला 2500 का।
2500 ਦਾ। ਲਓ ਜੀ, 2500 ਦਾ ਹੈ। ਤੇ ਬਾਕੀ ਆਹ ਦੇਖੋ ਇੱਧਰ ਹੈ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਦੇਖਣ ਨੂੰ ਹੈ ਨਾ, ਜਿਵੇਂ ਆਹ ਸਾਰੀਆਂ ਦੇਖੋ ਇੱਧਰ। ਤੇ ਇਸ ਤੋਂ ਅੱਗੇ ਆ ਗਿਆ ਕੁਝ ਲੱਕੜ ਦਾ ਸਮਾਨ ਹੈ ਨਾ, ਤੇ ਆਹ ਸਾਰਾ ਪਿਆ ਜਿਵੇਂ ਪੀੜ੍ਹੀ ਹੋ ਗਈ, ਤੇ ਆਹ ਟਰੇਆਂ ਵਗੈਰਾ ਸਾਰਾ ਹੈ ਨਾ ਐਵੇਂ, ਤੇ ਚੱਕਲਾ ਵੇਲਣਾ ਹੈ ਨਾ। ਲਓ ਵੀ, ਸਾਰਾ ਐਵੇਂ ਦਾ ਮਿਲ ਜੂਗਾ ਤੁਹਾਨੂੰ। ਤੇ ਬਾਕੀ ਉੱਧਰ ਹੈ ਨਾ ਸੋਫੇ। ਲਓ ਵੀ, ਤੇ ਇੱਧਰ ਦੇਖੋ ਸਾਰਾ ਨਾ ਐਵੇਂ ਦਾ ਕੁਝ ਕਾਰਨੀਵਲ ਸਾਰਾ ਇਹ ਹੈ ਨਾ, ਤੇ ਐਵੇਂ ਦਾ ਕੁਝ ਤੁਹਾਨੂੰ ਸਾਰਾ ਸਮਾਨ ਇੱਥੇ ਦੇਖਣ ਨੂੰ ਮਿਲ ਜੂਗਾ। ਲੱਕੜ ਦਾ ਸਾਰਾ ਸਮਾਨ ਆ ਗਿਆ ਨਾ, ਤੇ ਆਹ ਫਲਾਵਰ ਪੁਆਇੰਟ ਆ ਗਏ ਸਾਰੇ। ਲਓ ਜੀ, ਆਹ ਸਾਰੇ ਫਲਾਵਰ ਪੁਆਇੰਟ ਆ ਗਏ ਨਾ, ਇਹਦੇ ਤੁਸੀਂ ਆਪਣੇ ਫਲਾਵਰ ਪਾ ਸਕਦੇ ਹੋ। ਤੇ ਬਾਕੀ ਇਹ ਝੂਲੇ ਹੋ ਗਏ ਇੱਧਰ ਹਨਾ, ਤੇ ਆਹ ਕੁਰਸੀਆਂ ਹੋ ਗਈਆਂ ਬੈਠਣ ਵਾਲੀਆਂ ਸਾਰੀਆਂ ਹਨਾ। ਲਓ ਵੀ ਆਹ ਕੁਰਸੀਆਂ ਹੋ ਗਈਆਂ। ਤੇ ਇੱਧਰ ਵੀ, ਤੇ ਆਹ ਇਹਦਾ ਐਗਜ਼ਿਟ ਗੇਟ ਆ ਨਾ, ਹਜੇ ਆਪਾਂ ਬਾਹਰ ਨਿਕਲਣਾ ਨਹੀਂ ਹੈਗਾ, ਆਪਾਂ ਬਾਅਦ 'ਚ ਨਿਕਲਾਂਗੇ। ਤੇ ਰਾਜਪੁਰਾ ਰੋਡ ਦੇ ਉੱਪਰ ਹੀ ਮੇਲਾ ਲੱਗਿਆ ਹੋਇਆ, ਜਿਵੇਂ ਸਾਹਮਣੇ ਰੋਡ ਚੱਲਦਾ। ਤੇ ਇੱਧਰ ਆ ਗਿਆ ਮਿੱਕੀ ਮਾਊਸ। ਲਓ ਵੀ ਇੱਧਰ ਮਿੱਕੀ ਮਾਊਸ। ਤੇ ਬਾਕੀ ਗਾਣੇ ਵਗੈਰਾ
ਚੱਲਦੇ ਨੇ ਇੱਥੇ ਨਾ, ਤੁਸੀਂ ਆ ਕੇ ਵਧੀਆ ਆਪਣਾ ਇੰਜੋਏ ਕਰ ਸਕਦੇ ਹੋ। ਤੇ ਸ਼ਾਮ ਦੀ ਟਾਈਮਿੰਗ ਆ, ਕਿਉਂਕਿ ਹੁਣ ਤਾਂ ਧੁੱਪ ਵੀ ਬਹੁਤ ਹੋ ਗਈ, ਦੁਪਹਿਰੇ ਤਾਂ ਇੱਥੇ ਮਤਲਬ ਬੰਦਾ ਕਰੂ ਵੀ ਕੀ ਆ ਕੇ ਹਨਾ। ਤੇ ਆ ਇੱਧਰ ਛੋਟੀ ਕਿਸ਼ਤੀ ਆ ਗਈ। ਲਓ ਜੀ, ਤੇ ਹੁਣ ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ, ਮੌਸਮ ਦਾ ਵਿਊ ਤੁਸੀਂ ਦੇਖ ਸਕਦੇ ਹੋ ਨਾ ਵੀ ਮੌਸਮ ਵੀ ਜਿਹੜਾ ਬਹੁਤ ਸੋਹਣਾ ਹੋਇਆ ਹੋਇਆ। ਤੇ ਸ਼ਾਮ ਦਾ ਟਾਈਮ ਆ, 7 ਕੁ ਮੇਰੇ ਹਿਸਾਬ ਨਾਲ ਵੱਜ ਚੁੱਕੇ ਹੋਣਗੇ ਨਾ। ਤੇ ਆਹ ਵੀ ਇੱਧਰ ਹੈ ਨਾ ਇਸ ਵਾਰ ਝੂਲਾ, ਤੇ ਝੂਲੇ ਕਾਫੀ ਐਡ ਕੀਤੇ ਗਏ ਨੇ ਇਸ ਵਾਰ ਹਨਾ। ਬਾਕੀ ਤੁਹਾਨੂੰ ਤਾਂ ਪਤਾ ਆਊਟਲੈਟ ਵੀ ਦਿਖਾਵਾਂਗੇ ਸਾਰੀ। ਤੇ ਇੱਧਰ ਗਾਣੇ ਵਗੈਰਾ ਚੱਲਦੇ ਆ ਨਾ। ਲਓ ਵੀ, ਤੇ ਆਹ ਦੇਖੋ ਸਾਰਾ ਤਰ੍ਹਾਂ ਇਹ ਝੂਲਾ ਵੀ ਤੁਹਾਨੂੰ ਮਿਲ ਜੂ ਦੇਖਣ ਨੂੰ। ਤੇ ਹਜੇ ਮਤਲਬ ਨਾ ਕੱਟ ਨਹੀਂ ਹੈਗਾ, ਹਜੇ ਚੱਲੇ ਨਹੀਂ ਹੈਗੇ। ਤੇ ਬਾਕੀ ਆਹ ਇੱਧਰ ਟ੍ਰੇਨ ਆ, ਲਓ ਆਹ ਬੱਚਿਆਂ ਵਾਲੀ, ਤੇ ਆਹ ਇੱਧਰ ਟ੍ਰੇਨ ਆ, ਇਹਨਾਂ ਦਾ ਟਿਕਟ ਕਾਊਂਟਰ ਬਣਿਆ ਹੋਇਆ, ਉੱਥੇ ਤੁਸੀਂ ਟਿਕਟ ਲੈ ਸਕਦੇ ਹੋ। ਤੇ ਅੱਗੇ ਆ ਗਈ ਟ੍ਰੇਨ, ਲਓ ਜੀ ਡਰੈਗਨ ਟ੍ਰੇਨ ਆ ਗਈ ਅੱਗੇ ਹਨਾ। ਲਓ ਜੀ, ਤੇ ਡਰੈਗਨ ਟ੍ਰੇਨ 'ਚ ਮੰਨ ਲਓ
ਆਡੀਅੰਸ ਬੈਠੀ ਆ, ਚੱਲਣ ਲੱਗੀ ਆ। ਤੇ ਬਾਕੀ ਇੱਧਰ ਨਾ ਬਾਕੀ ਬੱਚਿਆਂ ਵਾਸਤੇ ਐਵੇਂ ਤੇ ਸਾਰਾ ਹਨਾ, ਬਹੁਤ ਸਾਰੀ ਐਕਟੀਵਿਟੀ ਤੁਹਾਨੂੰ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਇਹ ਬੱਚਿਆਂ ਵਾਸਤੇ ਆ ਗਈ ਹੈ ਨਾ। ਲਓ ਜੀ, ਤੇ ਇਹ ਡਰੈਗਨ ਟ੍ਰੇਨ ਆ ਜਿਹੜੀ ਉਹ ਚੱਲਣ ਲੱਗੀ ਆ। ਤੇ ਬਾਕੀ ਜੋ ਝੂਲੇ ਵੀ ਚੱਲੇ ਆਪਾਂ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਇੰਨਾ ਹਜੇ ਇਕੱਠ ਨਹੀਂ ਹੈਗਾ। ਤੇ ਬਾਕੀ ਮੇਲੇ ਦਾ ਟਾਈਮ ਵੀ ਬਹੁਤ ਪਿਆ ਨਾ, ਜਿਵੇਂ ਤੁਹਾਨੂੰ ਆਪਾਂ ਮੂਹਰੇ ਦਿਖਾਇਆ ਸੀ, ਕਾਫੀ ਲੰਬਾ ਇਹ ਮੇਲੇ ਚੱਲਦੇ ਹੁੰਦੇ ਆ, ਕਾਰਨੀਵਲ ਹੁੰਦੇ ਆ ਜਿਹੜੇ ਹਨਾ, ਤੇ ਮਤਲਬ ਮਹੀਨਾ ਮਹੀਨਾ ਚੱਲਦੇ ਹੁੰਦੇ ਆ। ਲਓ ਜੀ, ਤੇ ਆਹ ਆ ਗਿਆ ਇੱਧਰ ਹਨਾ, ਇਹ ਝੂਲਾ ਵੀ ਤੁਹਾਨੂੰ ਮਿਲ ਜੂਗਾ ਇੱਥੇ। ਲਓ ਜੀ, ਤੇ ਆਹ ਝੂਲਾ ਵੀ ਹੈਗਾ ਇੱਥੇ। ਲਓ ਜੀ, ਆਹ ਝੂਲੇ ਤੁਹਾਨੂੰ ਦਿਖਾਤੇ। ਬਾਕੀ ਚੰਡੋਲ ਵੀ ਹੈਗਾ, ਤੁਸੀਂ ਦੇਖ ਸਕਦੇ ਹੋ ਨਾ ਚੰਡੋਲ ਦਾ ਇੱਕ ਵਿਊ। ਲਓ ਜੀ, ਆਹ ਸਾਰਾ ਹਨਾ ਐਵੇਂ ਦਾ ਸਾਰਾ ਕਾਰਨੀਵਲ ਆ। ਲਓ ਵੀ ਆਹ ਝੂਲਾ ਵੀ ਤੁਹਾਨੂੰ ਮਿਲ ਜੂਗਾ। ਤੇ ਇਹ ਝੂਲੇ ਹਜੇ ਚੱਲੇ ਨਹੀਂ ਹੈਗੇ, ਜਦੋਂ ਚੱਲ ਪਏ ਤੁਹਾਨੂੰ ਆਪਾਂ ਦਿਖਾ ਦਾਂਗੇ ਜੇ ਕੋਈ ਮਤਲਬ ਹਨਾ, ਕਿਉਂਕਿ ਜੇ ਕੋਈ ਬੈਠੂਗਾ ਫੇਰ ਹੀ ਝੂਲੇ ਚੱਲਣਗੇ। ਜਿਵੇਂ ਹੁਣ ਆਹ ਚੰਡੋਲ 'ਚ ਬਾਈ ਹੁਣੀ ਚੱਲੇ ਨੇ, ਤੇ ਚੰਡੋਲ ਹੁਣ ਚੱਲੂਗਾ। ਲਓ ਜੀ, ਬਾਕੀ ਭੂਤ ਬੰਗਲਾ ਹੋ ਗਿਆ ਨਾ, ਊਂਠ ਦੀ ਸਵਾਰੀ ਕਰਨੀ ਉਹ ਵੀ ਤੁਸੀਂ ਕਰ ਸਕਦੇ ਹੋ। ਲਓ ਵੀ, ਤੇ ਬਾਕੀ ਉੱਧਰ ਵੀ ਦੇਖੋ ਨਾ ਬ੍ਰੇਕ ਡਾਂਸ, ਤੇ ਉੱਧਰ ਤੁਹਾਨੂੰ ਬ੍ਰੇਕ ਡਾਂਸ ਮਿਲ ਜੂਗਾ ਨਾ। ਲਓ ਵੀ, ਤੇ ਉੱਧਰ ਕਿਸ਼ਤੀ ਵੀ ਹੈਗੀ ਆ ਇਸ ਵਾਰ। ਲਓ ਵੀ, ਤੇ ਬਾਕੀ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਨਾ, ਤੁਸੀਂ ਵਿਊ ਦੀ ਗੱਲ ਕਰੋ ਤੇ ਬਹੁਤ ਸੋਹਣਾ ਵਿਊ ਆ ਰਿਹਾ। ਲਓ ਜੀ, ਤੇ ਵਿਊ ਮਤਲਬ ਬਹੁਤ ਵਧੀਆ ਆ ਰਿਹਾ। ਇਹ ਹੈਗਾ ਬ੍ਰੇਕ ਡਾਂਸ, ਤੇ ਇੱਧਰ ਹੈਗੀ ਕਿਸ਼ਤੀ। ਲਓ ਜੀ, ਬਾਕੀ ਇੱਧਰ ਤੁਸੀਂ ਊਂਠ ਦੀ ਸਵਾਰੀ ਕਰ ਸਕਦੇ ਹੋ ਨਾ। ਲਓ ਜੀ, ਤੇ ਬਾਕੀ ਇੱਧਰ ਖਾਣ ਪੀਣ ਨੂੰ ਵੀ ਫੂਡ ਕੋਰਟ ਬਣਿਆ ਹੋਇਆ ਸਾਰਾ ਹਨਾ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਸਾਰਾ। ਲਓ ਜੀ, ਬਾਕੀ ਆਹ ਆ ਗਿਆ ਇੱਧਰ ਭੂਤ ਬੰਗਲਾ।
ਹੰਟਡ ਹਾਊਸ। ਤੇ ਆਪਾਂ ਤਾਂ ਬਹੁਤ ਵਾਰ ਗਏ ਆ ਇਹਦੇ ਵਿੱਚ ਹਨਾ। ਇਹ ਵੈਸੇ ਹਰੇਕ ਕਾਰਨੀਵਲ ਤੇ ਹੁੰਦਾ ਹੀ ਆ ਤਕਰੀਬਨ, ਤੇ ਇੱਥੇ ਵੀ ਹੈਗਾ। ਲਓ ਜੀ, ਬਾਕੀ ਆਹ ਦੇਖੋ ਇੱਧਰੋਂ ਵਿਊ ਹਨਾ, ਤੇ ਮੌਸਮ ਬਹੁਤ ਸੋਹਣਾ ਹੋ ਗਿਆ। ਜੇ ਆਪਾਂ ਗੱਲ ਕਰੀਏ ਮੌਸਮ ਦੀ, ਮੌਸਮ ਬਹੁਤ ਸੋਹਣਾ ਹੋ ਗਿਆ। ਤੇ ਇਹ ਸਾਰੇ ਝੂਲੇ ਵਗੈਰਾ ਤੁਹਾਨੂੰ ਇੱਥੇ ਮਿਲ ਜਾਣਗੇ। ਤੇ ਬਾਕੀ ਡੇਟ ਵਗੈਰਾ ਤੁਹਾਨੂੰ ਆਪਾਂ ਹਨਾ ਪ੍ਰੋਪਰ ਕਿੱਥੇ ਲੱਗਿਆ ਸਾਰਾ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸ ਹੀ ਦਿੱਤਾ ਹਨਾ, ਵੀ ਇੰਨੀ ਤਰੀਕ ਤੱਕ ਇਹ ਲੱਗਿਆ ਹੋਇਆ, ਤੁਸੀਂ ਆ ਕੇ ਦੇਖ ਸਕਦੇ ਹੋ। ਤੇ 40 ਰੁਪਏ ਦੀ ਟਿਕਟ ਆ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਸਾਹਮਣੇ ਹਨਾ, ਜਦੋਂ ਆਪਾਂ ਲਈ ਤੀ। ਤੇ ਉਸ ਤੋਂ ਬਾਅਦ ਇੱਥੇ ਤੁਹਾਨੂੰ ਕੁਝ ਇਦਾਂ ਦੇ ਭਾਂਡੇ ਮਿਲ ਜਾਣਗੇ, ਜਿਵੇਂ ਆ ਪਲਾਸਟਿਕ ਦੇ ਹੋ ਗਏ ਨਾ, ਸੌਰੀ ਪਲਾਸਟਿਕ ਨਹੀਂ ਆਪਾਂ ਕਹਿ ਸਕਦੇ, ਚੀਨੀ ਮਿੱਟੀ ਦੇ ਹੁੰਦੇ ਨੇ ਇਹ। ਲਓ ਵੀ ਐਵੇਂ ਦੀਆਂ ਟਰੇਆਂ ਹੋ ਗਈਆਂ, ਕੌਲੀਆਂ ਹੋ ਗਈਆਂ ਨਾ, ਆਹ ਦੇਖੋ। ਲਓ ਜੀ, ਐਵੇਂ ਦੀਆਂ ਤੇ ਹਨਾ ਸਾਰੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆਹ ਦੇਖੋ ਨਾ, ਲਓ ਲਓ ਵੀ ਇਹ ਚੀਨੀ ਮਿੱਟੀ ਹੁੰਦੀ ਆ ਇਹ। ਤੇ ਬਾਕੀ ਇੱਧਰ ਬਾਈ ਫੋਨਾਂ ਦੀ ਹੈ ਨਾ, ਗਲਾਸ ਹੋ ਗਏ, ਹੈੱਡਫੋਨ ਹੋ ਗਏ, Bluetooth, back cover, data cable ਹੈ ਨਾ, ਇਹ ਵੀ ਤੁਹਾਨੂੰ ਇਹ ਬਾਈ ਉਹਦੀ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਲਓ ਵੀ, ਤੇ ਮੋਬਾਈਲਾਂ ਦੀ ਵੀ ਮੰਨ ਲਾ ਅਸੈਸਰੀ ਤੁਹਾਨੂੰ ਮਿਲ ਜੂਗੀ। ਬਾਕੀ ਇੱਥੇ ਤੁਸੀਂ ਟੈਟੂ ਵਗੈਰਾ ਬਣਾ ਸਕਦੇ ਹੋ ਬਾਈ ਉਹਨਾਂ ਕੋਲ ਆ ਕੇ ਹੈ ਨਾ, ਤੇ ਬਾਈ ਉਹਨੀ ਟੈਟੂ ਬਣਾਉਂਦੇ ਆ ਨਾ। ਤੇ ਇੱਧਰ ਬਾਈ ਕੱਪੜੇ ਦੀ ਜਿਹੜੀ ਸਟਾਲ ਲਾਈ ਬੈਠਾ, ਤੇ ਇਹਨਾਂ ਕੋਲ ਤੁਹਾਨੂੰ ਲੇਡੀ ਦੀ ਕਲੈਕਸ਼ਨ ਮਿਲ ਜੂਗੀ ਸਾਰੀ। ਤੇ ਆਹ ਦੇਖੋ ਨਾ, ਲਓ ਵੀ ਆਹ ਸਾਰੀ ਲੇਡੀ ਦੀ ਕਲੈਕਸ਼ਨ ਮਿਲ ਜੂਗੀ ਨਾ। ਤੇ ਇੱਧਰ ਵੀ, ਤੇ ਬਾਕੀ ਇੱਧਰ ਤੁਹਾਨੂੰ ਆਪਾਂ ਪੂਰਾ ਵਿਊ ਜਿਹੜਾ ਦਿਖਾਤਾ ਸਾਰਾ। ਤੇ ਉਧਰ ਜਿਹੜੇ ਮੈਂ ਗੱਲ ਕਰਾਂ ਹੁਣ ਨਾ, ਉਹ ਚੱਲ ਪਏ, ਤੁਹਾਨੂੰ ਮੈਂ ਦਿਖਾਉਣਾ। ਜਿਵੇਂ ਉਹ ਸਾਹਮਣੇ ਵਾਲਾ ਵੀ ਪਹਿਲਾਂ ਚੱਲਦਾ ਸੀ, ਤੇ ਇੱਧਰ ਡਰੈਗਨ ਟ੍ਰੇਨ ਆ ਜਿਹੜੀ ਉਹ ਵੀ ਚੱਲ ਪਈ। ਲਓ ਜੀ, ਤੇ ਇੱਧਰ ਆਹ ਵਾਲਾ ਝੂਲਾ ਵੀ ਜਿਹੜਾ ਚੱਲ ਪਿਆ, ਤੁਸੀਂ ਦੇਖ ਸਕਦੇ ਹੋ। ਲਓ, ਇਹ ਵਾਲਾ ਝੂਲਾ ਵੀ ਜਿਹੜਾ ਚੱਲ ਪਿਆ ਹਨਾ। ਤੇ ਇੱਧਰ ਬ੍ਰੇਕ ਡਾਂਸ ਉਹ ਵੀ ਚੱਲ ਪਿਆ, ਤੇ ਕਿਸ਼ਤੀ ਪਹਿਲਾਂ ਹੀ ਚੱਲਦੀ ਸੀ ਹਨਾ। ਤੇ ਚੰਡੋਲ ਚੱਲੂਗਾ, ਤੁਹਾਨੂੰ ਆਪਾਂ ਦਿਖਾ ਦਾਂਗੇ। ਬਾਕੀ ਐਵੇਂ ਦਾ ਕੋਈ ਸਾਰਾ ਮੇਲੇ ਦਾ ਵਿਊ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਆਹ ਜਿਵੇਂ ਹਨਾ ਚੀਨੀ ਮਿੱਟੀ ਦੇ ਸਾਰੇ ਹਨਾ ਤੁਹਾਨੂੰ ਬਰਤਨ ਮਿਲ ਜਾਣਗੇ ਜਿਵੇਂ ਆਹ ਲਓ। ਤੇ ਆਹ ਕੁਝ ਸਟੋਰੇਜ ਹੋ ਗਈ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੇ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ। ਲਓ ਜੀ, ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ ਆਪਾਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਟੈਟੂ ਦੇ ਬਾਈ ਕਹਿੰਦਾ 50% ਆਫ ਚੱਲਦੀ ਆ ਨਾ। ਲਓ ਜੀ, ਤੇ ਬਾਕੀ ਆਹ ਕੁਝ ਇਲੈਕਟ੍ਰੀਕਲ ਸਮਾਨ ਆ ਗਿਆ ਸਾਰਾ ਹਨਾ। ਲਓ ਜੀ, ਇਹਨਾਂ ਦੇ ਤੇ ਆਹ ਕੁਝ ਕਿਚਨ ਦਾ ਆ ਗਿਆ ਸਾਰਾ ਹਨਾ, ਆਹ ਸਾਰਾ ਕਿਚਨ ਦਾ ਆ ਗਿਆ ਹਨਾ। ਲਓ ਵੀ ਐਵੇਂ, ਤੇ ਆਹ ਟੂਟੀ ਮੂਹਰੇ ਲੱਗਣ ਵਾਲਾ ਨਾ, ਜਿਹਦੇ ਟੂਟੀ ਦਾ ਪ੍ਰੈਸ਼ਰ ਜ਼ਿਆਦਾ ਹੋਵੇ। ਲਓ ਜਿਵੇਂ ਆਪਣੇ ਘਰੇ ਲੱਗੀ ਹੋਈ ਆ ਇਹ, ਮੈਂ ਤੁਹਾਨੂੰ ਦੱਸਦਾ। ਤੇ ਆਹ ਜਿਵੇਂ ਹੈ ਨਾ ਸਾਰਾ, ਲਓ ਵੀ ਐਵੇਂ ਆਹ ਸਾਰੀਆਂ ਚੀਜ਼ਾਂ ਤੁਹਾਨੂੰ ਇਹ ਵੀ ਤੁਹਾਨੂੰ ਮੰਨ ਲਾ ਇੱਥੇ ਸਟਾਲਾਂ 'ਤੇ ਦੇਖਣ ਨੂੰ ਮਿਲ ਜਾਣਗੀਆਂ। ਤੇ ਇੱਧਰ ਪਾਪੜ ਆ ਗਏ ਹਨਾ। ਲਓ ਵੀ ਆਹ ਆਈਸਕ੍ਰੀਮ ਆ ਗਈ ਹੈ ਨਾ ਮੈਂ। ਲਓ ਜੀ, ਇੱਧਰ ਪਾਪੜ ਆ ਗਏ ਬਾਈ ਇਹਨਾਂ ਕੋਲ।
8000 ਰੁਪਏ ਤੋਂ।
ਤੇ ਆਹ ਸਾਰੇ ਪਾਪੜ ਆ ਗਏ। ਲਓ ਵੀ, ਇਹ ਵਿਦਾਊਟ ਆਇਲ ਹੋਤੇ ਹੈ? ਵਿਦਾਊਟ ਆਇਲ ਹੋਤੇ ਹੈ? ਓਕੇ, ਮਾਈਕਰੋ ਮੇਂ। ਓਕੇ ਓਕੇ। ਲਓ ਜੀ, ਕਿੰਨੇ ਦਾ ਪੈਕਟ ਹੈ ਇਹ? 70 ਰੁਪਏ ਦਾ। ਲਓ ਜੀ, 70 ਰੁਪਏ ਦਾ ਪੈਕਟ। ਲਓ ਵੀ, ਤੇ ਬਾਕੀ ਇੱਧਰ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਜਿਵੇਂ ਹੈ ਨਾ ਸਾਰੀਆਂ, ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਆਹ ਪਈਆਂ ਨੇ। ਲਓ ਵੀ, ਤੇ ਆਹ ਸਾਰੀ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਇੱਧਰ ਹੈ ਨਾ। ਲਓ ਵੀ, ਆਹ ਹੋ ਗਈਆਂ ਜਿਵੇਂ ਹੈ ਨਾ ਇੱਧਰ, ਤੇ ਆਹ ਇੱਧਰ ਕੁਝ। ਲਓ ਵੀ, ਇੱਦਾਂ ਦਾ ਕੁਝ ਸਾਰਾ ਇਹ ਕਾਰਨੀਵਲ ਆ ਪਟਿਆਲੇ ਦਾ। ਲਓ ਜੀ, ਸਰਦਾਰ ਸੁਪਾਰੀ ਭੰਡਾਰ ਜੋਧਪੁਰ ਆ ਬਾਈ ਦਾ। ਤੇ ਲਓ ਵੀ, ਬਾਕੀ ਇੱਧਰ ਤੁਸੀਂ ਸੈਲਫੀ ਪੁਆਇੰਟ ਬਣੇ ਹੋਏ ਨਾ, ਸੈਲਫੀਆਂ ਕਰਵਾ ਸਕਦੇ ਹੋ। ਬਾਕੀ ਬਹੁਤ ਕਰਵਾ ਰਹੇ ਨੇ, ਜਿਵੇਂ ਦੇਖ ਸਕਦੇ ਹੋ ਨਾ। ਲਓ ਜੀ, ਤੇ ਆਹ ਦੇਖੋ ਨਾ ਕਿੰਨਾ ਸੋਹਣਾ ਬਣਾਇਆ ਹੋਇਆ। ਲਓ ਜੀ, ਤੇ ਇੱਧਰ ਵੀ ਕੁਝ ਨਾ ਤੁਹਾਨੂੰ ਮਿਲ ਜਾਣਗੀਆਂ, ਜਿਵੇਂ ਆਹ ਇੱਧਰ ਬੱਚਿਆਂ ਦੀਆਂ ਖੇਡਾਂ ਪਈਆਂ ਨੇ ਨਾ। ਲਓ ਜੀ, ਜਿਵੇਂ ਬੱਚੇ ਦੀਆਂ ਖੇਡਾਂ ਪਈਆਂ ਨੇ ਇੱਧਰ। ਲਓ ਜੀ, ਤੇ ਆਹ ਦੇਖੋ ਇੱਧਰ, ਤੇ ਆਹ ਕੁਝ ਲੇਡੀ ਦਾ ਆ ਗਿਆ ਹੈ ਨਾ ਸਾਰਾ। ਲਓ ਵੀ, ਜਿਵੇਂ ਕਲਿੱਪਰ ਵਗੈਰਾ ਹੋ ਗਏ ਹੈ ਨਾ, ਐਵੇਂ ਬਹੁਤ ਸਾਰੀਆਂ ਤੁਹਾਨੂੰ ਜਿਹੜੀਆਂ ਸਟਾਲ ਨੇ ਉਹ ਲੱਗੀਆਂ ਹੋਈਆਂ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਛੱਲੇ ਹੋ ਗਏ ਹੈ ਨਾ, ਰੁਮਾਲਾਂ ਹੋ ਗਈਆਂ, ਤੇ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਨਾ। ਲਓ ਜੀ, ਤੇ ਉਸ ਤੋਂ ਅੱਗੇ ਆ ਗਏ ਗੇਮਾਂ। ਹੁਣ ਤੁਹਾਨੂੰ ਆਪਾਂ ਗੇਮਾਂ ਦਿਖਾਈਏ। ਗੇਮਾਂ ਦੀ ਗੱਲ ਕਰੀਏ, ਤੁਹਾਨੂੰ ਇੱਥੇ ਰਿੰਗ ਵਾਲੇ ਮਿਲ ਜਾਣਗੇ ਨਾ। ਇਹ 50 ਰੁਪਏ ਦੇ ਮਤਲਬ ਸੇ ਹੁੰਦੇ। ਕਿਤਨੇ ਕੇ ਹੈ ਮੈਮ ਜੀ? ਹਾਂ, ਫਿਰ 50 ਦੇ ਸੇ ਹੁੰਦੇ ਆ ਇਹ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ। ਲਓ ਜੀ, ਬਾਕੀ ਆਹ ਇੱਧਰ ਨਿਸ਼ਾਨਾ ਲਾਉਣਾ ਹੁੰਦਾ ਨਾ, ਉਹ ਡੱਬੀ ਪਈ ਆ ਜਿਵੇਂ। ਲਓ ਜੀ, ਹੈ ਨਾ, ਉਹ ਜਿਹੜੀ ਚੀਜ਼ ਡੱਬੀ ਆਪਾਂ ਸਿੱਟਤੀ, ਉਹ ਚੀਜ਼ ਆਪਾਂ ਨੂੰ ਮਿਲ ਜੂ। ਤੇ ਆਹ ਬਾਲ ਵਾਲਾ ਹੁੰਦਾ ਨਾ, ਤੇ ਜਿਹੜੀ ਬਾਲ 'ਚ ਮਤਲਬ ਇੰਨੇ ਨੰਬਰ ਆ ਗਏ ਨਾ, ਜਿਵੇਂ ਆਹ ਲਿਖਿਆ ਹੋਇਆ ਇੱਧਰ ਆ ਦੇ, ਤੇ ਜਿੰਨੇ ਨੰਬਰ ਟੋਟਲ ਆ ਗਏ ਉਹਦੇ ਵਿੱਚ ਉਹ ਚੀਜ਼ ਆ ਦੇ ਦੇਣਗੇ ਆਪਾਂ ਨੂੰ। ਲਓ ਜੀ, ਚੰਡੋਲ ਦੀ ਤਿਆਰੀ ਆ ਚੱਲਣ ਦੀ, ਤੇ ਬਸ ਚੱਲ ਰਿਹਾ। ਤੇ ਬਾਈ ਲਾ ਰਿਹਾ, ਜਿਹੜੇ ਬੰਦਾ ਬੈਠ ਕੇ ਉਹਨਾਂ ਨੂੰ ਲਾ ਰਿਹਾ, ਜਿਵੇਂ ਲੱਗਦਾ ਹੁਣ ਅੱਗੇ ਚਲਾਊਗਾ। ਜੇ ਚੱਲ ਪਿਆ ਤੁਹਾਨੂੰ ਦਿਖਾਉਂਦੇ ਆ। ਬਾਕੀ ਆਹ ਇੱਧਰ ਚੱਲਦਾ ਝੂਲਾ ਨਾ ਪੂਰਾ ਜੋਰਾਂ ਸ਼ੋਰਾਂ ਤੇ, ਇਹ 'ਚ ਬੱਚੇ ਬੈਠੇ ਨੇ, ਤੇ ਬਾਕੀ ਪੂਰਾ ਜੋਰਾਂ ਸ਼ੋਰਾਂ ਤੇ ਝੂਲਾ ਚੱਲਦਾ ਹੋਇਆ। ਤੇ ਚੰਡੋਲ ਵੀ ਜਿਹੜਾ ਉਹ ਚੱਲਣ ਦੀ ਤਿਆਰੀ 'ਚ ਆ, ਚੰਡੋਲ ਜਿਹੜਾ ਚੱਲ ਰਿਹਾ। ਲਓ ਜੀ, ਤੇ ਚੰਡੋਲ ਚੱਲ ਪਿਆ। ਲਓ ਜੀ, ਨਹੀਂ ਹਜੇ ਬਾਈ ਸਾਰਿਆਂ ਨੂੰ ਲਾ ਹੀ ਰਿਹਾ, ਹਜੇ ਨਹੀਂ ਚੱਲਦਾ ਇਹ, ਇਹਨਾਂ ਦੀ ਚੱਲੂਗਾ। ਤੇ ਬਾਕੀ ਕਿਸ਼ਤੀ ਚੱਲਦੀ ਹੋਈ ਹੈ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਐਵੇਂ ਦਾ ਸਾਰਾ ਇਹ ਮੇਲਾ ਤੇ ਜਿਹੜਾ ਤੁਹਾਨੂੰ ਆਪਾਂ ਦਿਖਾਇਆ। ਲਓ ਜੀ, ਤੇ ਮੈਨੂੰ ਲੱਗਦਾ ਵੀ ਚੰਡੋਲ ਸ਼ਾਇਦ ਚੱਲੇ ਹੁਣ, ਬਾਕੀ ਤੁਹਾਨੂੰ ਦਿਖਾ ਦਿੰਦੇ ਇੱਕ ਵਾਰ ਚੱਲਦਾ ਸਾਰਾ। ਲਓ ਵੀ, ਤੁਹਾਨੂੰ ਆਪਾਂ ਚੰਡੋਲ ਦਿਖਾ ਦਿੰਦੇ ਹਾਂ। ਲਓ, ਤੇ ਚਲੋ ਚੱਲਦੇ ਹਾਂ ਹੁਣ ਆਪਾਂ। ਤੇ ਬਾਕੀ ਉਹ ਤੁਹਾਨੂੰ ਮਗਰ ਲੱਗਦਾ ਹੋਊਗਾ ਜਿਵੇਂ ਪਹਾੜ ਹੁੰਦੇ ਨੇ ਨਾ, ਜਿਵੇਂ ਮਗਰ ਉਹ ਮਗਰ ਦਿਖਦਾ ਹੋਊਗਾ ਤੁਹਾਨੂੰ, ਇੱਦਾਂ ਲੱਗਦਾ ਜਿਵੇਂ ਮਗਰ ਪਹਾੜ ਹੁੰਦੇ ਨੇ। ਤੇ ਬਹੁਤ ਸੋਹਣਾ ਵਿਊ ਆ। ਤੇ ਜਿਵੇਂ ਮੈਂ ਦੱਸਿਆ ਮੌਸਮ ਬਹੁਤ ਜ਼ਰੂਰੀ ਆ ਨਾ, ਕਿਉਂਕਿ ਗਰਮੀ 'ਚ ਤਾਂ ਬੰਦਾ ਇੰਨਾ ਫਿਰ ਵੀ ਨਹੀਂ ਸਕਦਾ। ਕਾਫੀ ਵੱਡਾ ਮੇਲਾ ਹੈ ਜੇ ਆਪਾਂ ਗੱਲ ਕਰੀਏ। ਲਓ ਜੀ, ਬਾਕੀ ਤੁਹਾਨੂੰ ਤਕਰੀਬਨ ਆਪਾਂ ਸਾਰਾ ਮੇਲਾ ਦਿਖਾਤਾ। ਇੱਥੇ ਵੀ ਸੇਲ ਲੱਗੀ ਆ 20 ਰੁਪਈਏ, 20 ਰੁਪਈਏ ਲੈ ਜਾਓ ਵੀ ਆ ਕੇ, ਠੀਕ ਆ। ਬਾਕੀ ਆ ਗੇਮਾਂ ਵਗੈਰਾ ਤੁਹਾਨੂੰ ਸਾਰੀਆਂ ਆਪਾਂ ਦਿਖਾਤੀਆਂ। ਤੇ ਉਮੀਦ ਆ ਵੀਡੀਓ ਚੰਗੀ ਲੱਗੀ ਹੋਊ ਨਾ। ਜੇ ਵੀਡੀਓ ਚੰਗੀ ਲੱਗੀ ਆ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਨਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੰਨੀ ਕੁ ਤੁਹਾਡੇ ਅੱਗੇ ਬੇਨਤੀ ਆ, ਇੰਨੀ ਕੁ ਬੇਨਤੀ ਆਪਣੀ ਮੰਨ ਲਿਆ ਕਰੋ। ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਆਪਾਂ ਘੈਂਟ ਘੈਂਟ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਤੇ ਆਪਾਂ ਨੂੰ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਤੇ ਸੇਮ ਨਾਮ ਦੇ ਆਪਣਾ ਫੇਸਬੁੱਕ ਪੇਜ ਆ, ਸੇਮ ਨਾਮ ਤੇ ਆਪਣਾ ਇੰਸਟਾਗ੍ਰਾਮ ਦਾ ਜਿਹੜਾ ਉਹ ਅਕਾਊਂਟ ਆ, ਪੇਜ ਆ, ਉਹਨੂੰ ਤੁਸੀਂ ਫੋਲੋ ਕਰ ਲਿਓ। ਤੇ ਆਪਣੇ YouTube channel ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਤੇ ਆਹ ਇੱਧਰ ਬੁਲਬੁਲੇ ਭੰਨਣੇ ਆ ਹਨਾ। ਲਓ ਵੀ ਆਹ ਗਲਾਸ ਸੁੱਟਣੇ ਹੁੰਦੇ ਆ। ਤੇ ਇਹ ਸਾਰੀਆਂ ਗੇਮਾਂ ਦੀ ਐਕਟੀਵਿਟੀ ਤੁਹਾਨੂੰ ਵੀ ਦੇਖਣ ਨੂੰ ਮਿਲ ਜੂਗੀ ਹੈ ਨਾ, ਜੇ ਆਪਾਂ ਗੱਲ ਕਰੀਏ। ਤੇ ਹੁਣ ਆਪਾਂ ਚੱਲਦੇ ਹਾਂ ਉੱਧਰ, ਹੁਣ ਤੁਹਾਨੂੰ ਆਪਾਂ ਫੂਡ ਕੋਰਟ ਦਿਖਾਉਣੇ ਆ ਤੇ ਬਾਕੀ ਤੁਹਾਨੂੰ ਉੱਧਰ ਆਊਟਲੈਟ ਦਿਖਾਉਣੇ ਆ ਜਿਹੜੀ ਬਣੀ ਹੋਈ ਆ। ਤੇ ਉਹ ਇਸ ਵਾਰ ਨਵੀਂ ਆ, ਮੈਂ ਵੀ ਪਹਿਲੀ ਵਾਰ ਦੇਖੀ ਆ। ਤੇ ਬਾਕੀ ਇੱਧਰੋਂ ਤੁਹਾਨੂੰ ਸਾਰਾ ਆਪਾਂ ਦਿਖਾਤਾ। ਲਓ ਵੀ, ਬਾਕੀ ਮਿਊਜ਼ਿਕ ਚੱਲ ਰਿਹਾ ਨਾਲ ਦੀ ਨਾਲ ਹਨਾ। ਲਓ ਵੀ, ਤੇ ਹੁਣ ਪਹਿਲਾਂ ਤੁਹਾਨੂੰ ਆਪਾਂ ਫੂਡ ਕੋਰਟ ਦਿਖਾਈਏ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅੱਗੇ। ਲਓ ਜੀ, ਚੰਡੋਲ ਜਿਹੜਾ ਚੱਲ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇੱਧਰ ਫੂਡ ਕੋਰਟ ਤੁਹਾਨੂੰ ਦਿਖਾ ਕੇ ਨਾ, ਫਿਰ ਆਪਾਂ ਲੈ ਕੇ ਚੱਲਦੇ ਹਾਂ ਆਊਟਲੈਟ ਤੇ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਨਾ ਵੀਡੀਓ ਕਿਵੇਂ ਲੱਗੀ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਲਓ ਜੀ, ਹਨਾ ਇੱਧਰ ਸਾਰੀਆਂ ਆ ਜੁੱਤੀਆਂ ਹੋ ਗਈਆਂ ਜਿਵੇਂ ਇੱਧਰ ਹਨਾ। ਲਓ ਜੀ, ਪੰਜਾਬੀ ਜੁੱਤੀ ਹੋ ਗਈ ਜਿਵੇਂ ਬਾਈ ਉਹਨਾਂ ਕੋਲੇ ਹਨਾ, ਪੰਜਾਬੀ ਜੁੱਤੀ ਵੀ ਤੁਹਾਨੂੰ ਮਿਲ ਜੂਗੀ ਹਨਾ ਸਾਰੀ। ਲਓ ਵੀ, ਆਹ ਦੇਖੋ ਇੱਧਰ 250 ਬਾਈ ਕਹਿੰਦਾ ਆਹ ਵਾਲੀ ਹੈ ਨਾ। ਲਓ ਜੀ, क्या स्टार्टिंग प्राइस है? 250। ਇਹ ਕਿਤਨੇ ਕੀ ਹੈ? 250। ਲਓ ਜੀ, ਆ ਬਾਈ ਕਹਿੰਦਾ 250 ਦੀ, ਇਹ 300 ਦੀ ਤੇ ਉਹ 300 ਦੀ ਉੱਧਰ। ਲਓ ਜੀ, ਪੰਜਾਬੀ ਜੁੱਤੀ ਮਿਲ ਜੂ, ਬਾਕੀ ਸੈਂਡਲ ਹੋ ਗਏ ਨਾ। ਤੇ ਬਾਕੀ ਇੱਧਰ ਲੇਡੀ ਦੀ ਕਲੈਕਸ਼ਨ ਗੱਲ ਕਰੀਏ, ਉਹ ਵੀ ਤੁਹਾਨੂੰ ਮਿਲ ਜੂਗੀ ਨਾ ਦੇਖਣ ਨੂੰ। ਤੇ ਆਹ ਦੇਖੋ ਸਾਰੇ ਇੱਥੇ। ਲਓ ਜੀ, ਤੇ ਆਹ ਇੱਧਰ ਸਾਰਾ ਫੂਡ ਕੋਰਟ ਆ ਗਿਆ ਨਾ। ਲਓ ਜੀ, ਇੱਥੇ ਤੁਸੀਂ ਪੀਜ਼ਾ ਹੋ ਗਿਆ, ਜਿਵੇਂ ਫਾਸਟ ਫੂਡ ਹੋ ਗਿਆ ਹਨਾ, ਜੋ ਵੀ ਤੁਸੀਂ ਹੈ ਨਾ ਖਾਣਾ ਉਹ ਖਾ ਸਕਦੇ ਹੋ। ਤੇ ਜਿਵੇਂ ਆਹ ਸਾਰਾ ਦੇਖੋ ਇੱਧਰ, ਤੇ ਜਿਵੇਂ ਆਹ ਹੋ ਗਿਆ ਇੱਧਰ ਅਸ਼ੋਕ ਫਰੂਟ ਚਾਟ ਹੋ ਗਿਆ ਨਾ, ਫਰੈਂਡ ਪੀਜ਼ਾ ਹੋ ਗਿਆ। ਲਓ ਜੀ, ਐਵੇਂ ਦਾ ਕੋਈ ਸਾਰਾ ਇਹ ਕਾਰਨੀਵਲ ਆ। ਤੇ ਆਹ ਅਸ਼ੋਕ ਇੱਧਰ ਫਰੂਟ ਚਾਟ ਬਣਿਆ ਹੋਇਆ ਨਾ। ਲਓ ਵੀ, ਇੱਥੇ ਬਾਈ ਹੋਣੀ ਸਾਰਾ ਇੱਥੇ ਸਰਵ ਕਰਦੇ ਨੇ ਸਾਰਾ, ਇੱਥੇ ਬਹਿ ਕੇ ਤੁਸੀਂ ਖਾ ਸਕਦੇ ਹੋ ਨਾ ਤੁਹਾਨੂੰ। ਤੇ ਟੇਬਲ ਵਗੈਰਾ ਲੱਗੇ ਹੋਏ ਨੇ। ਤੇ ਬਾਕੀ ਇਦਾਂ ਦਾ ਸਾਰਾ ਇਹ ਕਾਰਨੀਵਲ ਸੀ ਤੁਹਾਨੂੰ ਜਿਹੜਾ ਆਪਾਂ ਦਿਖਾਇਆ। ਜਾਂ ਬਾਈ ਤੋਂ ਤੁਸੀਂ ਇੱਥੇ ਪਰਚੀ ਕਟਾ ਸਕਦੇ ਹੋ, ਇੱਥੋਂ ਕਟਾ ਕੇ ਇਹਨਾਂ ਤੋਂ ਜਾ ਕੇ ਲੈ ਸਕਦੇ ਹੋ ਨਾ। ਲਓ ਵੀ, ਬਾਈ ਇੱਥੇ ਪਰਚੀ ਕੱਟ ਕੇ ਦਿੰਦਾ ਜਿਹੜੀ ਵੀ ਚੀਜ਼ ਖਾਣੀ ਆ, ਠੀਕ ਆ ਨਾ ਬਾਈ? ਓਕੇ, ਇੱਥੇ ਪਰਚੀ ਕੱਟ ਕੇ ਦਿੰਦੇ ਹੋ, ਜਿਸਨੇ ਜੋ ਖਾਣਾ ਜਹਾਂ ਪਰਚੀ ਕਟਾ ਲੈਤਾ ਹੈ। ਓਕੇ। ਲਓ।
ਤੇ ਇੱਧਰ ਫਾਸਟ ਫੂਡ ਹੋ ਗਿਆ ਹੈ ਨਾ ਸਾਰਾ। ਲਓ ਜੀ, ਬਾਕੀ ਇੱਧਰ ਮਿਲਕ ਸ਼ੇਕ ਹੋ ਗਿਆ ਨਾ, ਤੇ ਮਿਲਕ ਬਦਾਮ ਹੋ ਗਿਆ, ਤੇ ਇੱਧਰ ਪਟਾਟੋ ਟਵਿਸਟ, ਠੀਕ ਆ ਜੀ। ਬਾਕੀ ਪਾਣੀ ਤੁਸੀਂ ਲੈ ਸਕਦੇ ਹੋ। ਲਓ ਜੀ, ਐਵੇਂ ਦਾ ਕੁਝ ਸਾਰਾ ਇਹ ਕਾਰਨੀਵਲ ਸੀ ਜੀ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਊਟਲੈਟ ਦੇ ਅੰਦਰ, ਤੇ ਫਿਰ ਤੁਹਾਨੂੰ ਆਪਾਂ ਆ ਕੇ ਇੱਕ ਪੂਰਾ ਵਿਊ ਦਿੰਨੇ ਆ। ਤੇ ਬਹੁਤ ਸੋਹਣਾ ਜੇ ਆਪਾਂ ਗੱਲ ਕਰੀਏ ਵਿਊ ਆ ਰਿਹਾ ਮੇਲੇ ਦਾ। ਲਓ ਜੀ, ਤੇ ਬਾਕੀ ਗਾਣੇ ਤੁਸੀਂ ਸੁਣ ਸਕਦੇ ਹੋ, ਗਾਣੇ ਚੱਲਦੇ ਆ ਨਾਲ ਦੀ ਨਾਲ ਨਾ। ਲਓ ਜੀ, ਆਹ ਦੇਖੋ ਸਾਰਾ ਇੱਧਰ ਨਾ, ਤੇ ਚੰਡੋਲ ਚੱਲਦਾ ਹੋਇਆ। ਲਓ ਜੀ, ਜਿਵੇਂ ਆਹ ਚੰਨ ਬਣਿਆ ਹੋਇਆ, ਚੰਨ ਤੇ ਤੁਸੀਂ ਬਹਿ ਕੇ ਫੋਟੋ ਕਰਾ ਸਕਦੇ ਹੋ ਨਾ। ਲਓ ਜੀ, ਤੇ ਆਹ ਕੁਝ ਐਵੇਂ ਦੀ ਨਾ ਰੇਲ ਗੱਡੀ ਲਾ ਲਓ ਬਣਾਈ ਹੋਈ ਹੈ ਜਿਵੇਂ। ਤੇ ਆਹ ਆ ਗਿਆ ਇੱਧਰ, ਜਿਵੇਂ ਇੱਧਰ ਬ੍ਰਾਂਡ ਦੇ ਆ ਗਏ ਨਾ, ਐਡੀਡਾਸ ਆ ਗਿਆ, ਹੋਰ ਆ ਗਏ, ਐਵੇਂ ਚੀਜ਼ ਬਣਾ ਕੇ ਜਿਹੜੀ ਇੱਥੇ ਦਿਖਾਈ ਗਈ ਆ। ਲਓ ਜੀ, ਇਹ ਸਾਰਾ ਹਨਾ। ਤੇ ਇਸ ਬਾਰੇ ਨਵਾਂ, ਇਹ ਚੀਜ਼ ਇਸ ਵਾਰ ਨਵੀਂ ਆ। ਤੇ ਇਹਦੇ ਵਿੱਚ ਵੀ ਤੁਹਾਨੂੰ ਮੰਨ ਲਓ ਜਿਵੇਂ ਬਰਗਰ ਕਿੰਗ ਹੋ ਗਏ ਤੇ ਹੋਰ ਕਾਫੀ ਹਨਾ ਜੋ ਵੀ ਬ੍ਰਾਂਡ ਨੇ, ਗੁੱਚੀ ਹੋ ਗਿਆ ਜਿਵੇਂ, ਐਵੇਂ ਜਿਹੀਆਂ ਸਾਰੀਆਂ ਤੁਹਾਨੂੰ ਇੱਥੇ ਜਿਹੜੇ ਬ੍ਰਾਂਡ ਨੇ ਉਹ ਦੇਖਣ ਨੂੰ ਮਿਲ ਜਾਣਗੇ। ਜਿਵੇਂ ਬਰਗਰ ਕਿੰਗ ਆ ਸਾਹਮਣੇ ਦੇਖ ਸਕਦੇ ਹੋ। ਲਓ ਜੀ, ਤੇ ਇੱਧਰ ਦੇਖੋ ਨਾ, ਲਓ ਜੀ, ਪੋਲੋ ਹੋ ਗਿਆ ਨਾ, ਪਿਊਮਾ ਹੋ ਗਿਆ, ਤੇ ਆਹ ਸਾਹਮਣੇ ਗੁੱਚੀ ਹੋ ਗਿਆ। ਲਓ ਜੀ, ਆਹ US polo ਹਨਾ, ਤੇ ਆਹ ਟੋਮੀ ਹੋ ਗਿਆ ਇੱਧਰ। ਲਓ ਜੀ, ਟੋਮੀ ਦਾ ਸਟੋਰ ਆ ਗਿਆ। ਤੇ ਐਵੇਂ ਸਾਰੇ ਬ੍ਰਾਂਡ ਤੁਹਾਨੂੰ ਇੱਥੇ ਜਿਹੜੇ ਉਹ ਦੇਖਣ ਨੂੰ ਮਿਲ ਜਾਣਗੇ, ਜਾਂ ਪਿਊਮਾ ਦਾ ਆ ਗਿਆ ਜਿਵੇਂ ਹਨਾ। ਲਓ ਜੀ, ਤੇ ਆਹ CK ਆ ਗਿਆ ਇੱਧਰ ਆਊਟਲੈਟ ਨਾ, CK ਉਹ ਤੁਸੀਂ ਦੇਖ ਸਕਦੇ ਹੋ ਸਾਹਮਣੇ। ਲਓ ਜੀ, ਤੇ ਐਵੇਂ ਦਾ ਸਾਰਾ ਇਹ ਕਾਰਨੀਵਲ ਆ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਹਨਾ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਤੁਸੀਂ ਹਨਾ, ਤੇ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਬਾਕੀ ਦੇਖੋ ਨਾ, ਇੱਕ ਬਹੁਤ ਸੋਹਣਾ ਵਿਊ ਆ ਰਿਹਾ ਜੀ। ਮੈਂ ਹਜੇ ਤੁਹਾਨੂੰ ਕੈਮਰੇ 'ਚ ਮੈਂ ਓਨਾ ਨਹੀਂ ਦਿਖਾਇਆ, ਪਰ ਤੁਸੀਂ ਰਿਐਲਿਟੀ ਜਾ ਕੇ ਦੇਖੋਗੇ ਬਹੁਤ ਸੋਹਣਾ ਇੱਕ ਵਿਊ ਜਿਹੜਾ ਉਹ ਮੇਲੇ ਦਾ ਆ ਰਿਹਾ। ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰ ਫੇਰ ਤੋਂ ਜਿਹੜੇ ਝੂਲੇ ਆ ਸਾਰੇ ਚੱਲ ਪਏ, ਤੁਹਾਨੂੰ ਇੱਕ ਵਾਰ ਫੇਰ ਤੋਂ ਸਾਰੇ ਝੂਲੇ ਦਿਖਾ ਦਿੰਦੇ ਆ, ਫੇਰ ਆਪਾਂ ਇਹ ਵੀਡੀਓ ਨੂੰ ਐਂਡ ਕਰਦੇ ਹਾਂ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਤਾ ਵੀ ਆਹ ਤੁਹਾਨੂੰ ਸਟਾਲਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ, ਕਿੰਨੀ ਤੋਂ ਕਿੰਨੀ ਤਰੀਕ ਤੱਕ ਤੁਹਾਨੂੰ ਸਾਰਾ ਆਪਾਂ ਉਹ ਵੀ ਦੱਸਤਾ, ਤੇ ਖਾਣ ਪੀਣ ਨੂੰ ਕੀ ਕੁਛ ਮਿਲੇ ਤੁਹਾਨੂੰ ਆਪਾਂ ਉਹ ਵੀ ਦੱਸਤਾ, ਗੇਮਾਂ ਤੁਸੀਂ ਕਿਹੜੀਆਂ ਖੇਡ ਸਕਦੇ ਹੋ ਤੁਹਾਨੂੰ ਆਪਾਂ ਉਹ ਵੀ ਦੱਸਤਾ ਨਾ। ਤੇ ਮੈਨੂੰ ਲੱਗਦਾ ਵੀ ਕੋਈ ਚੀਜ਼ ਰਹੀ ਨਹੀਂ ਹੋਣੀ, ਤੇ ਬਾਕੀ ਫੇਰ ਵੀ ਜੇ ਕੋਈ ਚੀਜ਼ ਰਹਿ ਗਈ ਉਹਦੇ ਲਈ ਤੁਸੀਂ ਕਮੈਂਟ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਫੇਰ ਆਪਾਂ ਕਦੇ ਫੇਰ ਕਦੇ ਨਾ ਆਏ ਜਾਂ ਤੁਹਾਨੂੰ ਫੇਰ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿੱਥੇ ਕਿੱਥੇ ਜਿਹੜੇ ਇੱਦਾਂ ਦੇ ਕਾਰਨੀਵਲ ਲੱਗਦੇ ਆ ਨਾ, ਇਹ ਵੀ ਕਮੈਂਟ ਆਪਾਂ ਜ਼ਰੂਰ ਕਵਰ ਕਰਿਆ ਕਰਾਂਗੇ। ਲਓ ਜੀ, ਤੇ ਆਹ ਦੇਖੋ ਇੱਧਰ ਆ ਨਾ, ਤੇ ਆ ਬੱਚਿਆਂ ਵਾਸਤੇ ਨਾ। ਲਓ ਜੀ, ਹੁਣ ਦੇਖੋ, ਤੇ ਬਾਕੀ ਮੌਸਮ ਬਹੁਤ ਸੋਹਣਾ ਹੋ ਗਿਆ ਨਾ, ਤੇ ਮੌਸਮ ਨੇ ਮੇਲੇ ਨੂੰ ਮੰਨ ਲਾ ਕਿ ਬਹੁਤ ਸੋਹਣਾ ਬਣਾਤਾ, ਕਿਉਂਕਿ ਮੌਸਮ ਬਹੁਤ ਜ਼ਰੂਰੀ ਆ, ਕਿਉਂਕਿ ਗਰਮੀ ਬਹੁਤ ਪੈ ਰਹੀ ਆ, ਤੁਹਾਨੂੰ ਇਹ ਪਤਾ ਪੰਜਾਬ ਤਾਂ ਖਾਸ ਕਰਕੇ। ਲਓ ਜੀ, ਤੇ ਲਓ ਜੀ, ਤੇ ਚੰਡੋਲ ਦੀ ਵੀ ਤਿਆਰੀ ਆ ਚੱਲਣ ਦੀ, ਚੱਲ ਪਿਆ। ਤੁਹਾਨੂੰ ਆਪਾਂ ਚੰਡੋਲ ਵੀ ਜਿਹੜਾ ਚੱਲਦਾ ਉਹ ਦਿਖਾ ਦਿੰਨੇ ਆ। ਲਓ ਜੀ, ਇੱਥੇ ਆ ਗਿਆ ਐਗਜ਼ਿਟ ਗੇਟ, ਹੁਣ ਆਪਾਂ ਚੱਲੇ ਆ ਤੇ ਇੱਥੇ ਤੁਹਾਨੂੰ ਪਾਨ ਵੀ ਮਿਲ ਜੂ ਤੇ ਕਹਿੰਦੇ thanks visit again. ਹੁਣ ਆਪਾਂ ਚੱਲੀਏ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਪਟਿਆਲੇ ਦਾ ਮੇਲਾ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।